ਲਓ ਵੀ ਦੋਸਤੋ, ਮਿਲਵੁੱਡ ਈਸਟ ਆ ਗਏ ਰੋਡ ਤੇ ਅਸੀਂ ਐਡਮਿੰਟਨ 'ਚ, ਤੇ ਅੱਜ ਸਨੋ ਸਵੇਰੇ ਤੋਂ ਹੀ ਪੈ ਰਹੀ ਆ। ਆ ਦੇਖੋ ਜੀ, ਜਿਹੜੀ ਚਿੱਟੀ ਚਾਦਰ ਨੇ ਕੁਦਰਤ ਜਿਹੜੀ ਕਾਇਨਾਤ ਆ ਜਿਹੜੀ ਉਹਨੇ ਵੇਖੋ ਇੱਕ ਆ ਜਿਹੜੀ ਚਿੱਟੀ ਚਾਦਰ ਆ ਅੱਜ, ਇਹ ਪਤਾ ਨਹੀਂ ਲੱਗਦਾ ਵੀ ਆ ਵੇਖੋ ਕਿਸੇ ਪਾਸੇ ਦੀਂਹਦੇ ਨਹੀਂ ਹੋਰ। ਤੇ ਬਰਫ਼ ਦੀ ਜਿਹੜੀ ਚਿੱਟੀ ਚਾਦਰ ਆ, ਕੁਦਰਤ ਬੜਾ ਨੇੜੇ ਆ ਜੀ ਇਹਨਾਂ ਚੀਜ਼ਾਂ ਦੇ ਜਿਹੜੀਆਂ। ਆ ਦੇਖੋ ਇਹਨੇ ਜਿਹੜਾ ਤਸਵੀਰਾਂ, ਸਨੋ ਚੱਲ ਰਹੀ ਆ, ਇਧਰੋਂ ਆਵਾਜਾਈ ਵੀ ਚੱਲ ਰਹੀ ਆ। ਇਹ ਜਿਹੜੀ ਇੱਥੋਂ ਬੱਸਾਂ ਚੱਲਦੀਆਂ ਇੱਧਰਲੇ ਪਾਸਿਓਂ ਮਿਲਵੁੱਡ ਤੋਂ। ਦੇਖੋ ਜੀ, ਇਹ ਵੀ ਜ਼ਿੰਦਗੀ ਆ ਇਹਨਾਂ ਦੀ, ਜ਼ਿੰਦਗੀ ਇਦਾਂ ਦੀ ਆ ਜਿਹੜੇ ਇਹ ਇੱਥੋਂ ਦੇ ਵਸਿੰਦੇ ਆ, ਜਿਹੜੇ ਲੋਕ ਰਹਿੰਦੇ ਆ। ਤੇ ਅਸੀਂ ਥੋੜ੍ਹਾ ਜਿਹਾ ਘਬਰਾ ਗਏ ਸੀ ਅੱਜ, ਤੇ ਮੇਰੇ ਨਾਲ ਵੀ ਸਾਡੇ ਪਿਆਰੇ ਵੀਰ ਆ ਭੁਪਿੰਦਰਪਾਲ ਰੰਧਾਵਾ ਜੀ, ਬੜੇ ਚੰਗੇ ਇਨਸਾਨ ਆ, ਵਧੀਆ ਗੁਰਮੁਖ ਆ, ਤੇ ਨਾਲ ਹੀ ਇਹਨਾਂ ਨੇ ਇੱਕ ਗੀਤਕਾਰ ਵੀ ਆ। ਤੇ ਅੱਜ ਇਹਨਾਂ ਨਾਲ ਗੱਲਬਾਤ ਵੀ ਤੁਹਾਡੀ ਕਰਾਵਾਂਗੇ। ਤੇ ਪਰ ਹੁਣ ਅਸੀਂ ਕੇਰਾਂ ਬੱਤੀਆਂ ਲੱਗ ਗਈਆਂ ਤੇ ਇਹ ਤੋਂ ਬਾਅਦ ਅਸੀਂ ਆਪਣੇ ਰੰਧਾਵਾ ਜੀ ਨਾਲ ਗੱਲ ਰੁਕ ਕੇ ਕਰਾਂਗੇ ਜੀ ਗੱਲ, ਕਿਉਂਕਿ ਥੋੜ੍ਹਾ ਜਿਹਾ ਇੱਧਰ ਰਿਸਕੀ ਕੰਮ ਜਿਹਾ ਜ਼ਿਆਦਾ ਆ।
ਆਪਾਂ ਫਤਿਹ ਬੁਲਾਉਂਦੇ ਜੀ ਸਾਰਿਆਂ ਨੂੰ।
ਹਾਂ, ਲਓ ਜੀ ਰੰਧਾਵਾ ਸਾਹਿਬ ਨਾਲ ਜੀ ਤੁਸੀਂ ਇੱਧਰੋਂ। ਹਾਂਜੀ ਰੰਧਾਵਾ ਸਾਹਿਬ ਜੀ।
ਹਾਂਜੀ, ਸਾਰਿਆਂ ਨੂੰ, ਭਾਜੀ ਹੁਣਾਂ ਦੇ ਜਿੰਨੇ ਵੀ ਨਾਲ ਲਿੰਕ 'ਚ ਜੁੜੇ ਹੋਏ ਨੇ, ਛੋਟੇ ਵੱਡੇ ਸਤਿਕਾਰਯੋਗ ਭੈਣ ਭਰਾ, ਦੋਸਤ ਮਿੱਤਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ, ਭੁਪਿੰਦਰਪਾਲ ਸਿੰਘ ਰੰਧਾਵਾ ਵੱਲੋਂ। ਭਾਜੀ ਹੁਣੀ ਸਾਡੇ ਸ਼ਹਿਰ 'ਚ ਆਏ ਜੀ, ਐਡਮਿੰਟਨ 'ਚ, ਤੇ ਅੱਜ ਉਹਨਾਂ ਨੂੰ ਘੁਮਾ ਰਹੇ ਆ ਤੇ ਬੜਾ ਵਧੀਆ ਲੱਗਿਆ ਮਿਲ ਕੇ, ਬਹੁਤ ਸੋਹਣੇ ਇਨਸਾਨ ਨੇ, ਗੱਲਬਾਤ ਕੀਤੀ। ਤੋ ਇਹਨਾਂ ਨੇ ਨਵਾਂ ਗੀਤ ਆਪਣਾ ਆਇਆ ਜੀ ਹਾਲ ਪੰਜਾਬ ਦਾ, ਤੇ ਯੂਕੇ ਵਾਲੇ ਜਿਹੜੇ ਸੁਖਸ਼ਿੰਦਰ ਸ਼ਿੰਦਾ ਉਹਨਾਂ ਨੇ ਗਾਇਆ, ਤੇ ਤੁਸੀਂ ਸਾਰਿਆਂ ਨੇ ਉਹਨਾਂ ਨੂੰ ਸੁਣਿਆ ਵੀ ਆ। ਬਹੁਤ ਗੀਤ ਉਹਨਾਂ ਦੇ ਬਹੁਤ ਸੋਹਣੇ ਆ ਪੰਜਾਬ ਲਈ। ਸੋ ਇਹਨਾਂ ਨੇ ਗੀਤ ਸੁਣ ਕੇ ਤੇ ਫੇਸਬੁੱਕ ਤੋਂ ਮੈਨੂੰ ਲੱਭਿਆ ਤੇ ਅੱਜ ਭਾਜੀ ਹੁਣੀ ਆਏ, ਹੁਣ ਆਪਣੇ ਦੋਸਤ ਨੇ ਤੇ ਹੁਣ ਇਹਨਾਂ ਨੂੰ ਘੁਮਾਉਣ ਜਾ ਰਹੇ ਹਾਂ ਜੀ। ਬਹੁਤ ਵਧੀਆ ਲੱਗਿਆ ਮੈਨੂੰ।
ਸੋ ਰੰਧਾਵਾ ਸਾਹਿਬ, ਬਹੁਤ ਤੁਹਾਡਾ ਵੀ ਦਿਲੋਂ ਧੰਨਵਾਦ ਆ, ਕਿਉਂਕਿ ਜਿਹੜਾ ਵੇਖੋ ਵੈਸੇ ਤਾਂ ਇਹ ਮਾਲਕ ਮੇਲ ਮਿਲਾਉਂਦਾ ਤੇ ਅਸੀਂ ਪੰਜਾਬੀ ਆ, ਵੇਖੋ ਜਦੋਂ ਆਪਾਂ ਕਹਿਣਾ ਪੰਜਾਬੀ ਨਾਲ ਪੰਜਾਬੀ ਦੇ ਕੰਮ ਆਊ, ਇੱਕ ਫਿਲਮ ਚ ਆਉਂਦਾ, ਹੋਰ ਕੌਣ ਆਊਗਾ, ਹਨਾ?
ਬਿਲਕੁਲ।
ਤੇ ਅਸੀਂ ਪੰਜਾਬ 'ਚ ਅਸੀਂ ਤਾਂ ਪਹਿਲੀ ਵਾਰੀ ਆਏ ਆ, ਕਿਉਂਕਿ ਮੈਨੂੰ ਜ਼ਿਆਦਾਤਰ ਇੱਥੇ ਏਰੀਏ ਦਾ ਪਤਾ ਨਹੀਂ ਤੇ ਪਹਿਲੀ ਵਾਰ ਆਏ ਆ। ਇਹ ਤਾਂ ਹੁਣ 40 ਸਾਲ ਦੇ ਮੰਨ ਲਓ ਜਿਹੜੇ ਇੱਥੋਂ ਦੇ ਵਸਿੰਦੇ ਹੀ ਆ, ਇੱਥੋਂ ਦੇ, ਇਹ ਬਹੁਤ ਕੁਛ ਇਹਨਾਂ ਨੂੰ ਜਾਣਕਾਰੀ ਆ ਤੇ ਬਹੁਤ ਹੀ 25 ਸਾਲ ਹੋ ਗਏ।
25 ਸਾਲ ਹੋ ਗਏ। ਹਾਂਜੀ, 25।
25 ਸਾਲ ਹੋ ਗਏ ਜੀ ਇਹਨੂੰ ਰੰਧਾਵਾ ਸਾਹਿਬ ਨੂੰ, ਪਰਿਵਾਰ ਸਮੇਤ ਆ, ਇਹਨਾਂ ਦਾ ਵਧੀਆ ਖੁਸ਼ਹਾਲ ਪਰਿਵਾਰ ਆ ਜੀ। ਤੇ ਬਹੁਤ ਹੀ ਮਿਲਾਪੜੇ, ਨਿੱਘੇ ਸੁਭਾਅ ਦੇ। ਇੱਕ ਮੈਂ ਕਹਿਣਾ ਨਾ, ਯਾਰਾਂ ਦੀ ਪਹਿਲੀ ਮਿਲਣੀ ਆਹ ਹੁੰਦੀ ਆ ਜੀ, ਯਾਰਾਂ ਦੀ ਪਹਿਲੀ ਮਿਲਣੀ ਵਰਗਾ ਇਨਸਾਨ ਵੀ ਹੁੰਦੇ ਜਿਹੜੇ ਇਹ ਯਾਰਾਂ ਦੀ ਪਹਿਲੀ ਮਿਲਣੀ ਵਰਗੇ ਦੇ ਇਨਸਾਨ ਆ। ਤੇ ਇੱਧਰਲੇ ਪਾਸੇ ਆ ਹੁਣ ਤੁਹਾਨੂੰ ਨਾਲ ਨਾਲ ਮੈਂ ਤਸਵੀਰਾਂ, ਜਿਹੜੀ ਇਹ ਸਨੋ ਅੱਜ ਪੈ ਰਹੀ ਆ, ਹਫ਼ਤਾ ਹੋ ਗਿਆ ਸੀ ਵੈਸੇ ਸਨੋ ਪਈ ਨਹੀਂ ਸੀ ਤੇ ਹੁਣ
ਤੁਸੀਂ ਵਧੀਆ ਰਹੇ, ਅੱਜ ਨਾ ਸ਼ੁਰੂ ਹੋ ਗਿਆ ਵੇ ਸਨੋ ਦਾ ਅਸਲੀ ਰੂਪ ਜਿਹੜਾ ਦੇਖੋਗੇ ਤੁਸੀਂ।
ਅੱਛਾ।
ਤੇ ਆਪਾਂ ਜਾਂਦੇ ਹਾਈਵੇ ਤੇ ਦੇਖਾਂਗੇ ਕਿੱਦਾਂ ਚਿੱਟੀ ਚਾਦਰ ਪਾਤੀ ਕੁਦਰਤ ਨੇ।
ਹਾਂ।
ਸੋ ਬੜੀ ਬੇਅੰਤ ਹੈ ਜੀ ਕੁਦਰਤ।
ਬਿਲਕੁਲ।
ਕਿੱਦਾਂ ਦੇਖੋ, ਜਿਵੇਂ ਖੰਡ ਪਈ ਹੁੰਦੀ ਆ, ਹਾਂ, ਬਰੀਕ ਬੂਰਾ ਖੰਡ, ਐਵੇਂ ਸਾਰੀ ਸਨੋ ਦੇ ਨਾਲ ਉਹਨਾਂ ਨੇ, ਕੁਦਰਤ ਨੇ ਸਾਰਾ ਧਰਤੀ ਨੂੰ ਢੱਕ ਦਿੱਤਾ ਜੀ।
ਢੱਕ ਦਿੱਤਾ।
ਤੇ ਬਹੁਤ ਖੂਬਸੂਰਤ ਦ੍ਰਿਸ਼ ਆ ਦੋਸਤੋ, ਬੜਾ ਵਧੀਆ ਲੱਗਦਾ। ਠੀਕ ਹੈ, ਇੱਥੇ ਠੰਡ ਆ, ਮਾਈਨਸ ਕਹਿ ਲਓ ਕਿ 40 ਤੇ ਵੀ ਪਹੁੰਚ ਜਾਂਦਾ, ਪਰ ਅਸੀਂ ਹੁਣ ਇਹਨਾਂ ਹਾਲਾਤਾਂ 'ਚ ਗਿੱਝ ਗਏ ਆ। ਸਾਨੂੰ ਵਧੀਆ ਲੱਗਦਾ ਬਹੁਤ। ਸਾਨੂੰ ਜਿੰਨਾ ਚਿਰ ਜਿਹੜੀ ਬਰਫ਼ ਆ, ਸਨੋ ਪੈਂਦੀ ਨਹੀਂ, ਓਨਾ ਚਿਰ ਮਜ਼ਾ ਨਹੀਂ ਆਉਂਦਾ ਡਰਾਈਵ ਕਰਦੇ।
ਖੇਡਾਂ ਤੁਹਾਡੀਆਂ ਨਾ, ਫਿਰ ਮਸਤੀ ਕਰਦੇ ਹੋ ਤੁਸੀਂ ਤਾਂ ਨਾਲ ਇਹਦੇ।
ਹਾਂਜੀ, ਪਰ ਪਹਿਲੋਂ ਪਹਿਲੋਂ ਆਪਣੇ ਗੁਰਨਾਇਕ ਭਾਜੀ, ਪਹਿਲੋਂ ਪਹਿਲੋਂ ਬੜਾ ਔਖਾ ਲੱਗਦਾ ਸੀ, ਉਦੋਂ ਤਾਂ ਫਿਰ ਗੀਤ ਵੀ ਇਦਾਂ ਦੇ ਬਣਾਏ ਸਨੋ ਤੇ। ਹਾਂ। ਆਹ ਜਿੱਦਾਂ ਹੁਣ ਡਿੱਗ ਰਹੀ ਆ।
ਅੱਛਾ, ਅੱਛਾ।
ਹਾਂ, ਤੇ ਉਹ ਫਿਰ ਪਹਿਲੋਂ ਔਖਾ ਲੱਗਦਾ ਸੀ, ਹੁਣ ਅਸੀਂ ਗਿੱਝ ਗਏ ਜੀ ਇਹਨਾਂ ਹਾਲਾਤਾਂ 'ਚ।
ਤੇ ਰੰਧਾਵਾ ਸਾਹਿਬ, ਗੀਤ ਆਪਣਾ ਜਿਹੜਾ ਇਹ ਕਿਵੇਂ ਪਿਆਰ ਮਿਲ ਰਿਹਾ? ਵੈਸੇ ਤਾਂ ਅਸੀਂ ਦੇਖਿਆ ਹੀ ਆ ਵੀ ਸੋਸ਼ਲ ਮੀਡੀਆ ਤੇ, ਤੇ ਹੋਰ ਵੀ ਸਾਡੇ ਜਿਹੜੇ ਸੰਗੀਤ ਪ੍ਰੇਮੀ ਆ, ਬਹੁਤ ਵਧੀਆ, ਕਿਉਂਕਿ ਇੱਕ ਪੰਜਾਬ ਦਾ ਦਰਦ ਆ। ਤੁਸੀਂ ਇੱਥੇ ਇੱਕ ਸੱਤ ਸਮੁੰਦਰੋਂ ਪਾਰ ਦੀ ਧਰਤੀ ਤੇ ਰਹਿ ਕੇ ਵੀ ਪੰਜਾਬ ਦੇ ਦਰਦ ਨੂੰ ਮਹਿਸੂਸ ਕਰਦੇ ਹੋ ਤੁਸੀਂ, ਤੁਹਾਡੀਆਂ ਜੜ੍ਹਾਂ ਉਹ। ਤੇ ਇਹ ਕਿਵੇਂ ਲੱਗਦਾ ਜੀ ਜਿਹੜਾ ਇਹ ਥੋੜ੍ਹੇ ਦਿਨ ਹੀ ਹੋਏ ਆ ਆਪਣੇ ਗੀਤ ਨੂੰ ਜਿਹੜਾ ਲੋਕ ਨਜ਼ਰ ਹੋਏ ਨੂੰ?
ਗੁਰਨਾਇਕ ਭਾਜੀ, ਸ਼ੁਰੂ ਤੋਂ ਹੀ ਜਿਉਂਦੇ ਆਏ ਆ, 25 ਸਾਲ ਹੋ ਗਏ ਆ। ਬੇਸ਼ੱਕ ਸਰੀਰ ਕਰਕੇ ਹੀ ਇੱਥੇ ਆ, ਹਾਂ, ਪਰ ਜਿਹੜੇ ਸਾਡੇ ਰੂਟ ਕਿਉਂਕਿ ਉੱਥੇ ਆ, ਹਾਂ। ਹਰੇਕ ਪੰਜਾਬੀ ਦਾ ਹੀ ਜਿਹੜਾ ਦਿਲ ਆ ਉੱਥੇ ਧੜਕਦਾ। ਜੀ। ਸੋ ਜਦੋਂ ਵੀ ਅਖਬਾਰਾਂ ਦੇਖੀਦਾ ਵੀ ਪਾਣੀ ਗੰਧਲੇ ਹੋ ਰਹੇ ਆ, ਰੁੱਖ ਘਟ ਗਏ ਆ, ਪੰਛੀ ਜਿਹੜੇ ਆ ਘੱਟ ਹੋ ਗਏ ਆ, ਤੇ ਜਿਹੜਾ ਪੁਰਾਣਾ ਆਪਣਾ ਵਿਰਸਾ ਸੀ ਉਹ ਮਤਲਬ ਵਿਸਰਦਾ ਜਾ ਰਿਹਾ। ਜੀ। ਤੇ ਬੜੀਆਂ ਚੀਜ਼ਾਂ ਸੀ ਜਿਹੜੀਆਂ ਗੀਤ ਦੇ ਵਿੱਚ ਕੀਤੀਆਂ ਜੀ, ਮੁੱਦੇ ਜਿਹੜੇ ਸੀ ਸ਼ਾਮਲ ਕੀਤੇ ਆ। ਤੇ ਲਿਖੇ ਤਾਂ ਪਹਿਲਾਂ ਵੀ ਗੀਤ ਸੀ, ਪਰ ਇਹ ਜਿਹੜਾ ਗੀਤ ਸੀਗਾ, ਸੁਖਸ਼ਿੰਦਰ ਸ਼ਿੰਦਾ ਭਾਜੀ ਹੁਣੀ ਇੱਥੇ ਆਏ ਸੀਗੇ ਸਾਡੇ ਕੋਲੇ, ਉਹਨਾਂ ਦਾ ਬਹੁਤ ਬਹੁਤ ਮੈਂ ਦਿਲੋਂ ਸਤਿਕਾਰ ਕਰਦਾ, ਪਿਆਰ ਕਰਦਾ, ਬਹੁਤ ਡਾਊਨ ਟੂ ਅਰਥ ਨੇ। ਬਿਲਕੁਲ। ਭਾਜੀ ਹੁਣੀ, ਇੰਨੀ ਸੋਹਣੀ ਪਰਸਨੈਲਿਟੀ ਆ ਬੌਬੀ ਨਾਗਰਾ ਜੀ, ਔਰ ਉਹਨਾਂ ਨੇ ਇੰਨਾ ਮੈਨੂੰ ਪਿਆਰ ਦਿੱਤਾ ਨਿੱਕੇ ਭਰਾ ਵਾਂਗੂ, ਬਹੁਤ ਮੈਂ ਉਹਨਾਂ ਦਾ ਵੀ ਰਿਣੀ ਆ। ਤੇ ਬਾਕੀ ਇੱਥੇ ਗੁਰਨਾਇਕ ਭਾਜੀ ਆਪਣੇ ਕੈਨੇਡੀਅਨ ਮੋਜ਼ਾਇਕ ਆਰਟਿਸਟ ਐਸੋਸੀਏਸ਼ਨ ਹੈ ਜੀ। ਉਹ ਹਰ ਸਾਲ ਇੱਥੇ ਮੇਲਾ ਕਰਾਉਂਦੇ ਆ ਜੀ ਐਡਮਿੰਟਨ ਦੇ ਵਿੱਚ, ਤੇ ਉਹਨਾਂ ਦੀ ਬਦੌਲਤ ਵੀ ਇਹ ਸਾਰਿਆਂ ਦਾ ਸਹਿਯੋਗ ਆ, ਕਿਉਂਕਿ ਉਹ ਬੁਲਾਉਂਦੇ ਆ ਕਲਾਕਾਰਾਂ ਨੂੰ, ਜਿਹੜੇ ਲੋਕਲ ਅਸੀਂ ਸਾਰੇ ਆ, ਸਾਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਦਾ। ਜੀ। ਸੋ ਇਹ ਗੀਤ ਲਿਖਿਆ ਸੀਗਾ ਉਹਨਾਂ ਉਸ ਦਰਦ ਨੂੰ ਰੱਖ ਕੇ, ਧਿਆਨ 'ਚ ਰੱਖ ਕੇ, ਕਿਉਂਕਿ ਆਪਣਾ ਪੰਜਾਬ ਨਾਲ ਸਾਰਿਆਂ ਦਾ ਪਿਆਰ ਆ, ਇਸ ਕਰਕੇ ਗੀਤ ਲਿਖਿਆ ਸੀ ਤੇ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਈਵਨ ਇਸ ਗੀਤ ਦੇ ਉੱਤੇ ਰਿਐਕਸ਼ਨਾਂ ਆ ਰਹੀਆਂ ਨੇ, ਲੋਕ ਇਕੱਠੇ ਹੋ ਕੇ ਜਿੱਦਾਂ ਕਹਿ ਲਓ ਕਿ ਸੱਥਾਂ ਦੇ ਵਿੱਚ ਇਹ ਗੀਤ ਚਲਾ ਕੇ ਤੇ ਬਾਅਦ 'ਚ ਇਹਦੇ ਬਾਰੇ ਡਿਸਕਸ਼ਨ ਕਰ ਰਹੇ ਆ।
ਠੀਕ ਹੈ। ਤੇ ਰੰਧਾਵਾ ਸਾਹਿਬ, ਹੁਣ ਜਿਵੇਂ ਇੱਕ ਵਧੀਆ ਪਹਿਚਾਣ ਬਣ ਗਈ, ਪਹਿਚਾਣ ਵੈਸੇ ਤੁਹਾਡੀ ਪਹਿਲਾਂ ਵੀ ਸੀ, ਪਰ ਇੱਕ ਜਦੋਂ ਉੱਚ ਪਾਏ ਦਾ ਗੀਤ ਹੁੰਦਾ, ਸਾਡੀ ਇੱਕ ਧਰਤੀ ਨਾਲ ਜੜ੍ਹਾਂ ਨਾਲ ਜੁੜ ਕੇ, ਤੁਸੀਂ ਇੱਥੋਂ ਰਹਿ ਕੇ ਵੀ ਉੱਥੋਂ ਮੰਨ ਲਓ ਇੱਕ ਗੀਤ ਐਸੀ ਕੋਈ ਰਚਨਾ ਲਿਖਦੇ ਹੋ ਜਿਹੜੀ ਮੰਨ ਲਓ ਇੱਕ ਬਾਕਮਾਲ ਹੀ ਆ, ਅਸੀਂ ਤਾਂ ਸੁਣਿਆ ਵੀ ਆ। ਤੇ ਇਹਦੇ ਨਾਲ ਗੀਤ ਲਿਖਣ ਦੇ ਨਾਲ ਨਾਲ ਇੱਕ ਔਖਾ ਬੜਾ ਸੀ ਤੁਸੀਂ ਗੀਤ ਜਿਹੜਾ ਲਿਖਿਆ, ਤੇ ਮੈਨੂੰ ਲੱਗਦੀ ਸੁਖਜਿੰਦਰ ਸ਼ਿੰਦਾ ਜੀ ਵਰਗੇ ਸੀਗੇ ਜਿਹੜੇ ਨਿਭਾ ਸਕਦੇ ਸੀ।
ਹਾਂਜੀ, ਕਿਉਂਕਿ ਹਰੇਕ ਗੀਤਕਾਰ ਦੀ ਆਪਣੀ ਲਿਖਣ ਦੀ ਜਿਹੜੀ ਆ ਉਹ ਲਿਖਣ ਦੀ ਜਿਹੜੀ ਆ ਢੰਗ ਆ ਉਹ ਡਿਫਰੈਂਟ ਹੁੰਦਾ, ਤਰੀਕਾ ਵੱਖਰਾ ਹੁੰਦਾ। ਸੋ ਇਹ ਗੀਤ ਵੀ ਥੋੜਾ ਜਿਹਾ ਅਲੱਗ ਕਿਸਮ ਦਾ ਸੀ ਤੇ ਭਾਜੀ ਹੁਣਾਂ ਨੇ ਇਹਨੂੰ ਕਹਿ ਲਓ ਕਿ ਮਿਊਜ਼ਿਕ ਵਧੀਆ ਦੇ ਕੇ, ਕਿਉਂਕਿ ਉਹਨਾਂ ਦਾ ਆਪਣਾ ਮਿਊਜ਼ਿਕ ਬੜਾ ਘੈਂਟ ਆ ਸਾਰੇ ਸੰਸਾਰ ਦੇ ਵਿੱਚ, ਤੇ ਉਹਨਾਂ ਨੇ ਇਹਨੂੰ ਮਿਊਜ਼ਿਕ ਦੇ ਕੇ, ਬਾਕੀ ਮੈਡਮ ਸੁਨੀਤਾ ਧੀਰ ਜੀ ਜਿਹੜੇ ਫਿਲਮਾਂ 'ਚ ਹੁੰਦੇ ਨੇ, ਤੇ ਉਹਨਾਂ ਨੇ ਵਿੱਚ ਇਹਦੇ 'ਚ ਰੋਲ ਅਦਾ ਕਰਕੇ ਤੇ ਬੜਾ ਵਧੀਆ ਗੀਤ ਬਣਾ ਦਿੱਤਾ।
ਬਿਲਕੁਲ। ਗਾਇਕ ਤੇ ਸੰਗੀਤਕਾਰ ਸੁਖਜਿੰਦਰ ਸ਼ਿੰਦਾ ਜੀ
ਤੇ ਬੌਬੀ ਨਾਗਰਾ ਜੀ ਨੇ ਪ੍ਰੈਜ਼ੈਂਟ ਕੀਤਾ।
ਹਾਂ, ਪ੍ਰੈਜ਼ੈਂਟ ਜਿਹੜੀ ਪੇਸ਼ਕਸ਼ ਆ ਬੌਬੀ ਨਾਗਰਾ ਜੀ ਦੀ ਆ। ਤੇ ਕਿਆ ਬਾਤ ਹੀ ਆ ਵੀ ਸੋਨੇ ਤੇ ਸੁਹਾਗਾ ਗੱਲ ਆ ਵੀ ਇੱਕ ਜਦੋਂ ਐਸਾ ਗੀਤ ਲਿਖਿਆ ਹੋਵੇ ਤੇ ਨਾਲ ਸੁਖਜਿੰਦਰ ਸ਼ਿੰਦਾ ਜੀ ਦੀ ਇਹਨਾਂ ਦੀ ਆਵਾਜ਼ ਹੋਵੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੀ ਹੁੰਦੀ ਆ ਦੋਸਤੋ।
ਬਾਕੀ ਮੈਂ ਆਪਣੇ ਸਾਰੇ, ਚਲੋ ਤੁਹਾਡੇ ਦੋਸਤ ਮਿੱਤਰ, ਸਾਡੇ ਵੀ ਦੋਸਤ ਮਿੱਤਰ ਆ, ਸਾਰਿਆਂ ਨੂੰ ਅਸੀਂ ਇਹੀ ਸੁਨੇਹਾ ਕਿ ਇਸ ਤੋਂ ਵਧੀਆ ਅਸੀਂ ਪੰਜਾਬ ਲਈ ਕੁਝ ਕਰ ਸਕੀਏ। ਇਹ ਗੀਤ ਨੂੰ ਜ਼ਰੂਰ ਤੁਸੀਂ ਸਪੋਰਟ ਕਰਿਓ। ਸਾਨੂੰ ਜਿੱਦਾਂ ਮਾਯੂਸ ਨਾ ਹੋਣਾ ਪਵੇ ਕਿ ਗੀਤ ਯਾਰ ਇੰਨਾ ਸੋਹਣਾ ਸੀ ਤੇ ਪੰਜਾਬ ਦੇ ਹਰੇਕ ਇਨਸਾਨ ਕੋਲੇ ਕਿਉਂ ਨਹੀਂ ਪਹੁੰਚਿਆ। ਸੋ ਇਹ ਤੁਹਾਡੀ ਡਿਊਟੀ ਆ, ਭਾਜੀ ਹੁਣਾਂ ਦੇ ਥਰੂ ਮੈਂ ਕਹਿ ਰਿਹਾ,
ਬਿਲਕੁਲ ਜੀ, ਬਿਲਕੁਲ, ਇਹ ਕਰਾਂਗੇ, ਵੱਧ ਤੋਂ ਵੱਧ ਕਰਾਂਗੇ, ਕਿਉਂਕਿ ਮੇਰੇ ਸੋ ਦੋਸਤੋ, ਮੇਰੇ ਜਿਹੜੇ ਪੇਜ ਤੇ ਤਾਂ ਮੈਂ ਸ਼ੇਅਰ ਕਰ ਹੀ ਦਿੱਤਾ ਆਪਣਾ ਜਿਹੜਾ ਫੇਸਬੁੱਕ ਸ਼ੇਅਰ ਗੁਰਨੈਬ ਸਾਜਨ ਦੇ, ਇਹ ਤੇ ਮੈਂ ਸ਼ੇਅਰ ਕੀਤਾ, ਤੇ ਇਹਨੂੰ ਨਾਰਮਲ ਨਾ ਸਮਝੋ ਜਿਹੜਾ, ਉਹਨੂੰ ਵੀ ਵੱਧ ਤੋਂ ਵੱਧ ਵੇਖੋ ਕਮੈਂਟ ਵੀ ਦਿਆ ਕਰੋ, ਨਾਲ ਪਤਾ ਲੱਗ ਜਾਂਦਾ ਵੀ ਅਸੀਂ ਕਿੱਥੇ ਕੁ ਖੜੇ ਆ।
ਹੋ ਸਕਦਾ ਕਰਿਓ।